ਦੇਖੋ, ਬਾਜਵਾ ਦਾ ਮਾਮਲਾ ਬੜਾ ਨਿੰਦਣਯੋਗ ਹੈ ਔਰ ਜਿਸ ਤਰੀਕੇ ਨਾਲ ਉਹਦਾ ਬਿਆਨ ਹੈ, ਇਹ ਕਿਸ ਦਾ ਐਡਮਿਸ਼ਨ ਹੈ, ਐਡਮਿਟ ਕੀਤਾ ਉਹਨੇ ਕਿ ਪੰਜਾਹ ਗ੍ਰਨੇਡ ਪੰਜਾਬ ਦੇ ਵਿੱਚ ਆਏ, ਅਠਾਰਾਂ ਫਟੇ ਨੇ, ਹਲੇ ਬੱਤੀ ਰਹਿੰਦੇ ਨੇ। It means ਕਿ ਉਹਨਾਂ ਦੀ ਉਹਨਾਂ ਲੋਕਾਂ ਦੇ ਨਾਲ ਮਿਲੀ ਭੁਗਤ ਹੈ ਜਿਹੜੇ ਲੋਕ ਇਹ ਕੰਮ ਕਰਦੇ ਨੇ, ਕਿਉਂਕਿ ਫਿ- ਅਹ ਇੱਕ ਫਿਗਰ ਦੱਸਣੀ ਕਿ ਪੰਜਾਹ ਆਏ ਨੇ, ਜਿਵੇਂ ਇਹ ਵਿੱਚ ਬੈਠੇ ਹੋਣ। ਇਹ ਇੱਕ ਲੀਡਰ ਆਫ ਆਪੋਜੀਸ਼ਨ ਨੇ। ਜਿੰਨੀ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ, ਇਹਨਾਂ ਦੀ ਵੀ ਜ਼ਿੰਮੇਵਾਰੀ ਹੈ। ਅਸੀਂ ਸਾਰੇ ਲੋਕ ਪੰਜਾਬ ਦੇ ਲੋਕਾਂ ਦੇ ਪ੍ਰਤੀ ਜਵਾਬਦੇਹ ਹਾਂ। ਇਹ ਲੋਕਾਂ ਨੇ ਜਿਤਾਏ ਆ ਤਾਂ ਅਸੀਂ ਕੋਈ ਲੀਡਰ ਆਫ ਆਪੋਜੀਸ਼ਨ ਬਣਿਆ, ਕੋਈ ਮੰਤਰੀ ਬਣਿਆ, ਕੋਈ ਐਮਐਲਏ ਬਣਿਆ, ਕੋਈ ਮੁੱਖ ਮੰਤਰੀ ਬਣੇ ਨੇ। ਅਸੀਂ ਸਾਰੇ ਲੋਕਾਂ ਦੇ ਪ੍ਰਤੀ ਜਵਾਬਦੇਹ ਹਾਂ, ਪਰ ਇਹ ਇਸ ਤਰ੍ਹਾਂ ਲੱਗਦਾ ਹੈ ਕਿ ਲੋਕਾਂ ਦੇ ਪ੍ਰਤੀ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ। ਜੇ ਇਹਨਾਂ ਨੂੰ ਜਾਣਕਾਰੀ ਸੀ ਕਿ ਪੰਜਾਹ ਗ੍ਰਨੇਡ ਆਏ ਨੇ, ਤਾਂ ਇਹਨਾਂ ਨੇ ਤੁਰੰਤ ਕਿਉਂ ਨਹੀਂ ਪੁਲਿਸ ਨੂੰ ਦੱਸਿਆ?